ਉਹ ਦਰਿਆਣੇ ਜਿਹੜੇ ਪੁਰਾਣੇ ਨਲੇ ਸੀਗੇ ਜਿਹੜੇ ਪਹਿਲਾਂ ਇਹ ਉਹ ਆਪਾਂ ਨੂੰ ਵੱਜ ਰਿਹਾ ਸਾਰੇ ਦਾ ਸਾਰਾ ਪਾਣੀ ਸਿੱਧਾ ਡਾਇਰੈਕਟ ਆਪਣੇ ਬੰਨਾਂ ਆਉਣ ਲੱਗਾ ਤੇ ਉਹਦਾ ਕਰਕੇ ਪਾਣੀ ਜਾਂਦਾ ਜਨ ਖੜੀ ਹੋਣਾ ਔਰ ਸਿੱਧਾ ਪਾਣੀ ਬੰਨਾਂ ਨਾਲ ਲੱਗਣ ਕਰਕੇ ਆਪਣੇ ਬੰਨਾਂ ਤੋਂ ਹਜ਼ਾਰਾਂ ਖਾਵਾ ਤੋਂ ਖਰਾਬ ਹੋ ਰਿਆ ਪੂਰੀ ਦੀ ਪੂਰੀ ਸੇਹ ਪੈ ਗਿਆ ਆਪਾਂ ਦੇਖਦੇ ਸਾਰੀ ਸੈਣ ਭਰ ਗਈ ਆ ਤੇ ਬੰਨ ਜਗਾ ਜਗਾ ਤੋਂ ਲੀਕ ਹੋ ਗਿਆ ਕਿਉਂਕਿ ਇਹ ਇਸ ਤਰ੍ਹਾਂ ਕਿ ਹੋਇਆ ਵਾ ਕਿ ਡੇਰਾ ਬਿਆਹ ਨੇ ਆਪਾਂ ਮਚੀਰੇ ਨਹੀਂ ਕਰਦਾ ਪੂਰਾ ਹੀ ਹੋ ਰਿਹਾ બોર સાઈડ થી એહી છોટે પર વાડીનો વાત કરી રહ્યો છે પાટનગર દે સાઉથ કોર્ન કોમલા ગયા તો બાકી આજા ਦੁਆਰਾ ਪ੍ਰਬੰਧਤ ਕੀਤੀ ਤੇ ਕੀ ਜਰੂਰ ਨਵਾਣਾ ਚਾਚਾ ਮਾਹਰ ਜੀ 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 ਫਸਲਾ ਦੀ ਮੀਟਿੰਗ ਕੀਤੀ ਗਈ ਕੇ ਸੰਬੰਧ ਵਿੱਚ ਅੱਜ ਜਿਹੜੀ ਮੀਟਿੰਗ ਹੋਈ ਆ ਦੀ ਸਭ ਤੋਂ ਪਹਿਲਾਂ ਤੇ ਇਹ ਸੀਗਾ ਕਿ ਜਿਹੜੇ ਕੁਦਰਤੀ ਆਫਤ ਆਪਾਂ ਨੂੰ ਆਈ ਹੋਈ ਆ ਖੜਾਂ ਦੀ ਉਹਦੇ ਵਾਸਤੇ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਨ ਵਾਸਤੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਹੋਏ ਸੀਗੇ ਉਸ ਤੋਂ ਬਾਅਦ ਅਰਦਾਸ ਬੇਨਤੀ ਹੋਈ ਸੀਗੀ ਤੇ ਉਸ ਤੋਂ ਬਾਅਦ ਇੱਕ ਛੋਟੀ ਜਿਹੀ ਸਾਡੀ ਮੀਟਿੰਗ ਸੀਗੀ ਜਿਹੜੀ ਬੀਕੇ ਜੂ ਕਾਦੀਆਂ ਵੱਲੋਂ ਸਾਡੇ ਕੋਲ ਸਾਰੇ ਵੀਰ ਪਹੁੰਚੇ ਸਨ ਬਲੌਗ ਪ੍ਰਧਾਨ ਸਦਾ ਜੋਗਾ ਸਿੰਘ ਜੀ ਢਲਵਾ ਤੋਂ ਸਤਪਾਲ ਸਿੰਘ ਜੀ ਸਾਰੇ ਤੇ ਅਸੀਂ ਆਪਸ ਵਿੱਚ ਕਿਉਂਕਿ ਸਾਡਾ ਜਿਹੜਾ ਇੱਕ ਮਸਲਾ ਵਾ ਜਿਹੜਾ ਜਿੱਥੇ ਕੁਦਰਤੀ ਆਫਤ ਆ ਉੱਥੇ ਇਹ ਆਫਤ ਜਿੱਥੇ ਡੈਮਾਂ ਤੇ ਲੱਗੇ ਪ੍ਰਬੰਧਕ ਜਿਹੜੇ ਆ ਉਹਨਾਂ ਦੀ ਸਾਨੂੰ ਪੈ ਰਹੀ ਆ ਉੱਥੇ ਇੱਕ ਸਾਡੇ ਸਾਹਮਣੇ ਡੇਰਾ ਬਿਆਸ ਰਾਧਾ ਸਵਾਮੀ ਆ ਉਹਨੇ ਉਹਨਾਂ ਵੱਲੋਂ ਜਿਹੜੇ ਦਰਿਆ ਵਿੱਚ ਗੈਰ ਕਾਨੂੰਨੀ ਤੇ ਗੈਰ ਕੁਦਰਤੀ ਬੰਨ੍ਹ ਲਗਾ ਕੇ ਦਰਿਆ ਦਾ ਵਹਾਅ ਜਿਹੜਾ ਵਾ ਉਹ ਜ਼ਿਲ੍ਹਾ ਕਪੂਰਥਲਾ ਵਾਲੀ ਸਾਈਡ ਨੂੰ ਕਰਨ ਦੇ ਨਾਲ ਸਾਰਾ ਪਾਣੀ ਜਿਹੜਾ ਉਹ ਸਾਡੇ ਇਸ ਧੁੱਸੀ ਬੰਦ ਦੇ ਨਾਲ ਆ ਕੇ ਲੱਗ ਚੁੱਕਾ ਸੀਗਾ ਜਿਸ ਕਰਕੇ ਜਿੱਥੇ ਸਾਡੀਆਂ ਫਸਲਾਂ ਤਾਂ ਜ਼ਿਆਦਾ ਖਰਾਬ ਹੋਈਆਂ ਉੱਥੇ ਹੁਣ ਸਾਨੂੰ ਇਹ ਡਰ ਸਤਾ ਰਿਹਾ ਸੀਗਾ ਕਿ ਕਿਤੇ ਇਹ ਜਿਹੜਾ ਪਾਣੀ ਬੰਦ ਦੇ ਨਾਲ ਲੱਗ ਗਿਆ ਇਹ ਬੰਦ ਟੁੱਟ ਕੇ ਸਾਡੇ ਸਾਰੇ ਜ਼ਿਲ੍ਹੇ ਨੂੰ ਨਾ ਮਾਰ ਕਰ ਦੇਵੇ ਕਿਉਂਕਿ ਫਸਲਾਂ ਤਾਂ ਜਾ ਚੁੱਕੀਆਂ ਸੀ ਅਸੀਂ ਡਰਦੇ ਸੀਗੇ ਕਿਤੇ ਇਹ ਨਾਲ ਸਾਡੇ ਘਰ ਵੀ ਬਰਬਾਦ ਹੋ ਜਾਣ ਇਸ ਕਰਕੇ ਸਾਡਾ ਇੱਕ ਮਸਲਾ ਜਿਹੜਾ ਬਹੁਤ ਪੁਰਾਣਾ ਚੱਲ ਰਿਹਾ ਡੇਰਾ ਦੇ ਖਿਲਾਫ ਜਿਹੜਾ ਉਹ ਗੈਰ ਕਾਨੂੰਨੀ ਤਰੀਕੇ ਨਾਲ ਵਿੱਚ ਬੰਨ ਲਗਾ ਕੇ ਹੌਲੀ ਹੌਲੀ ਸਾਡੀਆਂ ਜ਼ਮੀਨਾਂ ਨੂੰ ਖੋਰਾ ਲਗਾ ਰਿਹਾ ਉਹ ਅਦਾਲਤ ਵਿੱਚ ਮਾਨਯੋਗ ਅਦਾਲਤਾਂ 'ਚ ਕੇਸ ਵੀ ਚੱਲ ਰਹੇ ਆ ਅਸੀਂ ਪ੍ਰਸ਼ਾਸਨ ਤੱਕ ਵੀ ਉਹਦੀ ਪਹੁੰਚ ਕਰ ਚੁੱਕੇ ਆ ਪਰੰਤੂ ਇਹ ਜਿਹੜਾ ਮਸਲਾ ਵਾ ਇਹ ਐਡਾ ਕੁ ਵੱਡਾ ਵਾ ਕਿ ਕਿਸੇ ਥੋੜੇ ਲੋਕਾਂ ਦੇ ਵਾਸਤੇ ਦੀ ਗੱਲ ਨਹੀਂ ਹੈਗੀ ਇਸ ਕਰਕੇ ਅਸੀਂ ਆਪਣੇ ਹਲਕੇ ਦੀਆਂ ਸਾਰੀਆਂ ਜੁਨੀਆਨਾਂ ਨੂੰ ਤੇ ਸਾਰੇ ਲੋਕਾਂ ਨੂੰ ਇਹ ਬੇਨਤੀ ਕੀਤੀ ਕਿ ਆਓ ਆਪਾਂ ਰਲ ਮਿਲ ਕੇ ਇੱਕ ਲੋਕ ਲਹਿਰ ਬਣਾ ਕੇ ਇਸ ਮਸਲੇ ਨੂੰ ਹੱਲ ਕਰਵਾਈਏ ਤੇ ਆਪਣੇ ਲੋਕਾਂ ਦੀ ਜਿਹੜੀ ਵੱਡੀ ਆਫਤ ਵੱਜ ਰਹੀ ਆ ਸਾਡੀਆਂ ਜ਼ਮੀਨਾਂ ਜਿਹੜੀਆਂ ਉਹ ਬਿਲਕੁਲ ਤਹਿਸ ਨਹਿਸ ਹੋ ਰਹੀਆਂ ਉਹਨਾਂ ਨੂੰ ਬਚਾਇਆ ਜਾਵੇ ਇਸ ਕਰਕੇ ਅਸੀਂ ਬੇਨਤੀ ਕੀਤੀ ਸੀ ਪ੍ਰਧਾਨ ਸਾਹਿਬ ਨੂੰ ਬੀਕੇਜੂ ਕਾਦੀਆਂ ਤੋਂ ਉਹਨਾਂ ਨੇ ਇੱਕ ਵੱਡੇ ਕਾਫਲੇ ਵਿੱਚ ਆਣ ਕੇ ਸਾਡੇ ਸਮੂਲੀਅਤ ਕੀਤੀ ਆ ਔਰ ਆਪਣੇ ਵਿਚਾਰ ਰੱਖੇ ਆ ਔਰ ਸਾਰਿਆਂ ਨੇ ਇਹ ਫੈਸਲਾ ਇਸ ਮੀਟਿੰਗ ਵਿੱਚ ਕੀਤਾ ਕਿ ਆਪਾਂ ਰਲ ਮਿਲ ਕਰਕੇ ਸਭ ਤੋਂ ਪਹਿਲਾਂ ਆਪਾਂ ਆਪਣੇ ਪੂਰੇ ਹਲਕੇ ਦੇ ਕਿਸਾਨ ਵੀਰਾਂ ਨੂੰ ਔਰ ਇਨਸਾਨੀਅਤ ਨਾਲ ਪਿਆਰ ਕਰਨ ਵਾਲੇ ਲੋਕਾਂ ਨੂੰ ਇਸ ਮਸਲੇ ਬਾਰੇ ਜਾਗਰੂਕ ਕਰਿਏ ਉਹਨਾਂ ਨੂੰ ਆਪਣੇ ਨਾਲ ਤੋਰੀਏ ਉਹਨਾਂ ਨੂੰ ਆਪਣਾ ਦੁੱਖ ਦਸੀਏ ਉਸ ਤੋਂ ਬਾਅਦ ਵੱਡੇ ਲੈਵਲ ਤੇ ਆਪਾਂ ਸਾਰੀ ਦੁਨੀਆ ਨੂੰ ਬੇਨਤੀ ਕਰਕੇ ਇਸ ਮਸਲੇ ਨੂੰ ਵੱਡੇ ਲੈਵਲ ਤੇ ਉਠਾ ਕੇ ਕੋਸ਼ਿਸ਼ ਕਰੀਏ ਕਿ ਸਾਡੀ ਜਿਹੜੀ ਆਵਾਜ਼ ਹੈ ਉਹ ਸੈਂਟਰ ਸਰਕਾਰ ਤੱਕ ਜਾਵੇ ਔਰ ਇਸ ਤਰ੍ਹਾਂ ਦਾ ਇੱਕ ਪ੍ਰੋਗਰਾਮ ਦਈਏ ਕਿ ਇਹ ਜਿਹੜਾ ਮਸਲਾ ਹੱਲ ਹੋ ਜੇ ਔਰ ਸਾਡੀ ਜਿਹੜੀ ਜ਼ਮੀਨ ਹੈ ਉਹ ਬਚ ਸਕੇ ਤਾਂ ਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਸਾਨੂੰ ਇਹ ਨਾ ਕਹਿ ਸਕਣ ਕਿ ਸਾਡੇ ਬਜ਼ੁਰਗਾਂ ਨੇ ਕੋਈ ਹਮਲਾ ਨਹੀਂ ਕੀਤਾ ਕੋਈ ਹਮਲਾ ਨਹੀਂ ਮਾਰਿਆ ਤਾਂ ਕਿ ਇਹ ਜ਼ਮੀਨਾਂ ਨੂੰ ਬਚਾਇਆ ਜਾ ਸਕੇ ਕਿਉਂਕਿ ਜ਼ਮੀਨ ਤੋਂ ਬਿਨਾ ਜੱਟ ਦਾ ਜਿਹੜਾ ਹੈ ਕਿਸਾਨ ਦਾ ਜਿਹੜਾ ਹੈ ਕੋਈ ਰਹਿਣ ਸਹਿਣ ਨਹੀਂ ਹੈ ਇਸ ਕਰਕੇ ਸਾਰਿਆਂ ਨੇ ਅੱਜ ਬੜੇ ਪਿਆਰ ਨਾਲ ਔਰ ਇੱਕ ਫੈਸਲੇ ਤੇ ਪਹੁੰਚੇ ਆ ਕਿ ਸਭ ਤੋਂ ਪਹਿਲਾਂ ਆਪਾਂ ਇਕੱਤਰ ਹੋ ਕੇ ਸਾਰੇ ਹਲਕੇ ਨੂੰ ਜਗਾ ਕੇ ਆਪਣੇ ਨਾਲ ਤੋਰ ਕੇ ਫਿਰ ਆਪਣੇ ਕੌਮੀ ਪ੍ਰਧਾਨਾਂ ਨੂੰ ਨਾਲ ਲੈ ਕੇ ਇੱਕ ਵੱਡਾ ਪ੍ਰੋਗਰਾਮ ਜਿਹੜਾ ਵਾ ਉਹ ਦਿੱਤਾ ਜਾਊਗਾ ਆਪਾਂ ਦਾ ਅੱਜ ਮੀਟਿੰਗ ਕੀਤੀ ਗਈ ਹੈ ਬਤਾਲੇ ਚ ਕਿ ਸਭਾ ਚ ਸਭ ਤੋਂ ਪਹਿਲਾਂ ਭਾਈ ਗੋਜੂ ਜੀ ਦਾ ਖਾਲਸਾ ਭਾਈ ਜੀ ਦੀ ਫਤਿਹ ਕਾਜ ਦੀ ਜਿਹੜੀ ਮੀਟਿੰਗ ਹੈ ਬਤਾਲੇ ਦੇ ਵਿੱਚ ਸਾਡੀ ਭਾਰਤੀ ਕਿਸਾਨ ਜੀ ਨੂੰ ਕਾਦੀਆ ਵੱਲੋਂ ਪਿੰਡ ਬਤਾਲੇ ਦੇ ਸੂਝਵਾ ਸਾਰੇ ਬੰਦੇ ਇਕੱਠੇ ਕਰਕੇ ਇਹ ਵਿੱਚ ਹੋਈ ਆ ਕਿਉਂਕਿ ਜਿਹੜਾ ਆਪਣੇ ਡੇਰਾ ਮੁਖੀ ਆਪਣੇ ਬਿਆਸ ਦਾ ਇਹਨਾਂ ਨੇ ਕੀ ਕੀਤਾ ਹੈਗਾ ਵੀ ਜਿਹੜਾ ਆਪਣੇ ਬਿਆਸ ਦਰਿਆ ਆ ਇਹਦੇ ਵਿੱਚ ਜਿੱਦਾਂ ਘੱਟੋ ਘੱਟ 3 ਤਿੰਨ ਸਾਢੇ 3 ਕਿਲੋਮੀਟਰ ਤੱਕ ਇਹਨਾਂ ਨੇ ਵਿੱਚ ਰੈਂਪ ਜੇ ਬਣਾ ਕੇ ਤੇ ਜਿਹੜਾ ਆਪਣੇ ਲੋਕਾਂ ਦੀਆਂ ਜ਼ਮੀਨਾਂ ਸੀਗੀਆਂ ਉਹ ਜ਼ਮੀਨਾਂ ਜਿਹੜਾ ਉਹ ਪਾਣੀ ਇਹਦਾ ਵਿੱਚ ਵਜ ਕੇ ਤਾਂ ਲੋਕਾਂ ਦੀਆਂ ਜ਼ਮੀਨਾਂ ਜਿਹੜੀਆਂ ਖਰਾਬ ਹੋਉਂਦੀਆਂ ਆ ਤੇ ਇੱਥੇ ਕਿਉਂਕਿ ਪਹਿਲਾਂ ਜਿਹੜਾ ਪਾਣੀ ਦਾ ਵਹਾਅ ਸੀਗਾ ਉਹ ਬਿਲਕੁਲ ਜਿਹਾ ਦਰਿਆ ਸਿੱਧਾ ਚੱਲਦਾ ਸੀਗਾ ਸੋ ਉਹਦਾ ਕਰਕੇ ਉਹ ਦਾਫ ਲੱਗਣ ਦੇ ਨਾਲ ਪਿੱਛੇ ਜਿਹੜੇ ਆਪਣੇ ਮੱਡ ਦੇ ਲੋਕ ਐ ਇਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਣਦਿਆ ਵਾ ਜਿੰਨੇ ਆਪਣੇ ਇੱਥੇ ਕਿਸਾਨ ਸਾਰੇ ਆ ਸੋ ਇਸ ਕਰਕੇ ਉਹ ਪਿੰਡ ਵਾਲਿਆਂ ਨੇ ਸਾਡੇ ਕੋਲੇ ਮੰਗ ਰੱਖੀ ਆ ਵੀ ਆਪਾਂ ਇਹ ਜਿਹੜਾ ਡੇਰੇ ਬਿਆਸ ਦਾ ਜਿਹੜਾ ਆ ਰੈਂਪ ਆ ਇਹ ਇਹ ਆਪਾਂ ਇਥੇ اٹੋੜਾ ਆ ਸੋ ਉਸ ਦੇ ਵਿੱਚ ਅੱਜ ਵਿਚਾਰ ਚਰਚਾ ਹੋਈ ਆ ਉਹ ਜਿੱਦਾਂ ਜਿੱਦਾਂ ਅਸੀਂ ਗਾਂ ਤੋਂ ਮਤਲਬ ਹੁਣ ਤਾਂ ਹਾਰਾ ਚੱਲੰਦੇ ਆ ਜਦੋਂ ਗਾਂ ਸੁੱਕਦੇ ਆ ਫਿਰ ਅਸੀਂ ਇਹ ਜਿਹੜਾ ਮੁੱਦਾ ਆ ਬਿਲਕੁਲ ਹਾਈ ਲੈਵਲ ਦੇ ਉੱਤੇ ਚੱਕਾਂਗੇ ਜੀ ਕੀ ਫਤੇ ਬਹੁਤ ਹੀ ਸੰਗਤ ਨੇ ਜਿਹੜਾ ਪ੍ਰਾਲਾ ਕੀਤਾ ਅੱਜ ਆ ਦੇਖਿਆ ਤੁਸੀਂ ਪਾਣੀ ਦੀ ਹਮਾਰ ਕਰਕੇ ਜਿਆਦਾ ਆਪਾਂ ਇਸ ਕਰਕੇ ਇਕੱਠ ਕੀਤਾ ਸਾਰੀਆਂ ਜਥੇਬੰਦੀਆਂ ਦੇ ਨਾਲ ਸੰਜੁਗਤ ਮੋਰਚੇ ਲੂ ਵੀ ਜਿਹੜਾ ਵਿਆਥ ਨੇ ਆਪਾਂ ਨੂੰ ਧੱਕਾ ਕਰ ਰਿਆ ਉਹਦੇ ਦਸਵੰਦ ਆਪਾਂ ਥੋੜਾ ਕੁ ਬੋਲਣਾ ਭਾਈ ਜੇਕਰ ਉਹ ਆਡਾ ਕੇਸ ਚੱਲ ਰਿਆ ਜੇ ਇਹਦੇ ਉਹ ਸਮਝਦਾ ਗੱਲ ਨੂੰ ਠੀਕ ਆ ਜੇਕਰ ਥੋੜੇ ਦਿਨਾਂ ਦੇ ਵਿੱਚ ਨਾ ਉਹਨੇ ਸਾਡੀ ਗੱਲ ਨੂੰ ਮਨਜ਼ੂਰ ਕੀਤਾ ਹਟਿਆ ਨਾ ਤੇ ਉਸ ਤੋਂ ਬਾਅਦ ਫਿਰ ਆਪਣੀ ਸਾਰੀ ਸੰਗ ਦੇ ਨਾਲ ਅਸੀਂ ਉੱਥੇ ਧਰਨਾ ਲਾਵਾਂਗੇ ਸ਼ਾਂਤ ਭਾਈ ਆਪਾਂ ਬੈਠਾ ਤੇ ਉੱਥੇ ਜਾ ਕੇ ਸਾਰੇ ਤੇ ਉਹਨੂੰ ਬੰਨ ਲਾਉਣ ਨਹੀਂ ਦਿਆਂਗੇ ਕਿਉਂ ਪਰਨ ਕਰ ਲਿਆ ਇਹਨਾਂ ਲੋਕਾਂ ਨੇ ਜੇਕਰ ਆਡਾ ਧੱਕਾ ਕਰਦਾ ਆਡੀਆਂ ਤੇ ਜਿਆਦਾ ਤਾਂ ਜਾਂਦੀਆਂ ਇਥੇ ਮੈਂ ਫਤਿਹ ਬੁਲੰਨਾ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਮਨੇ ਕੋਹਾਂ ਜਾਂ ਜੇ ਮੀਟਿੰਗ ਰੱਖੀ ਸੀ ਕਿਸ ਮੰਤਲ ਰੱਖੀ ਉਹ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਪਹਿਲਾਂ ਤਾਂ ਧੰਨਵਾਦੀ ਆ ਉਹਨਾਂ ਸੱਜਣਾਂ ਦਾ ਜਿਹੜੇ ਸੱਜਣ ਸਾਡੇ ਪਿੰਡ ਆ ਗਏ ਸਾਡੇ ਨਾਲ ਨਾਲੇ ਆ ਤੇ ਸਾਡੇ ਦੁੱਖ ਸਹਰੀਖ ਹੋਏ ਤੇ ਦੁੱਖ ਉਹਨਾਂ ਦਾ ਵੀ ਸਾਡੇ ਨਾਲ ਹੀ ਆ ਪਰ ਮੋਹਰ ਕਰਨੀ ਪਈ ਆ ਮੋਹਰ ਅਸੀਂ ਸਾਰਿਆਂ ਨੇ ਕੀਤੀ ਆ ਬਹੁਤ ਹੀ ਖੁਸ਼ੀ ਦੀ ਗੱਲ ਆ ਕਿ ਯੂਨੀਅਨ ਵਾਲੇ ਆਏ ਆ ਅਸੀਂ ਸਾਰੇ ਜਣੇ ਇਕੱਠੇ ਹੋ ਗਏ ਉੱਪਰ ਜਾ ਕੇ ਆਪਣੀ ਲੀਡਰਾਂ ਦੱਸਾਂਗੇ ਵੀ ਸਾਨੂੰ ਆਹ ਚੰਗੀ ਆ ਜਿਹੜੀ ਕਿ ਸਾਡੇ ਲਈ ਸਪੈਸ਼ਲ ਹੈ ਤੇ ਬਾਕੀ ਗੱਲਾਂ ਦੁੱਖ ਦੀਆਂ ਤੇ ਨਾਲ ਦੇਰੇ ਨੇ ਛੱਡੇਗਾ ਖਨੇਗਾ ਜੀ ਆ ਚੌਥਾ ਬੰਨ ਲਾਉਣ ਲਿਆ ਅੱਧਾ ਏਰੀਆ 7 ਕਿਲੋਮੀਟਰ ਦਾ ਸਾਰਾ ਏਰੀਆ ਆ 3.5 ਕਿਲੋਮੀਟਰ ਨੇ ਬੰਨ ਲਾਤਾ ਅੱਧਾ ਵੱਜ ਗਿਆ ਉਹ ਸਾਰਾ ਦਰਿਆ ਜਿਹੜਾ ਇਧਰੋਂ ਕਰਦਾ ਉਹ ਜਦੋਂ ਪਾਣੀ ਲੱਥੂਗਾ ਨਾਲੇ ਬੰਨ ਲ ਕੇ ਕੀ ਬਣਦਾ ਇਹ ਦੇਖਣ ਵਾਲੀ ਗੱਲ ਆ ਤੇ ਬਾਕੀ ਸਰਕਾਰਾਂ ਦਾ ਵੀ ਤੁਹਾਨੂੰ ਪਤਾ ਹੀ ਜੋ ਹੈਗਾ ਸਰਕਾਰ ਤੇ ਸਾਨੂੰ ਕੋਈ ਆਸ ਨਹੀਂ ਕਿ ਅਸੀਂ ਯੂਨੀਅਨ ਦਾ ਆਸਰਾ ਲਿਆ ਤਿਆਹੀ ਇਹਨਾਂ ਦੇ ਨਾਲ ਚੱਲਾਂਗੇ ਜਿੱਥੇ ਵੀ ਕਹਿਣ ਇੱਥੇ ਵਾਇਕੁ ਜੀ ਕਲ ਖਾਂ ਦੇ ਸਿਖਾ ਦੇਣਾ ਕੋਈ ਤਸਵੀਰਾਂ ਵੀ ਲਾਈਆਂ ਗਈਆਂ ਨੇ ਲੀਡਰਾਂ ਦੀਆਂ ਹਾਂਜੀ ਬਿਲਕੁਲ ਤਸਵੀਰਾਂ ਵੀ ਇੱਥੇ ਲੁੱਟਣਾਂ ਲਾਈਆਂ ਲੀਡਰ ਲੱਗੇ ਜੀ ਇਹਨਾਂ ਜਿਹੜੇ ਲੀਡਰ ਹੈ ਨਾ ਜਿੰਨੇ ਮੁੱਖ ਮੰਤਰੀ ਹੋਏ ਅੱਥ ਇਹਨਾਂ ਕਿਸੇ ਨੇ ਵੀ ਕਿਸਾਨ ਨਾਲ ਦੀ ਗੱਲ ਨਹੀਂ ਕੀਤੀ ਇਹਨਾਂ ਸਾਰਿਆਂ ਦੇ ਡੇਰਿਆਂ ਨੂੰ ਪਰਹੁਲਤ ਕੀਤਾ ਜਦੋਂ ਇਹਨਾਂ ਦਾ ਟਾਈਮ ਆਇਆ ਕਿਸੇ ਨੇ ਜ਼ਮੀਨ ਦਿੱਤੀ ਕਿਸੇ ਨੇ ਸੜਕਾਂ ਦਿੱਤੀਆਂ ਕਿਸੇ ਨੇ ਇਹਨਾਂ ਨੂੰ ਬਿਲਡਿੰਗ ਅਪ ਲਾ ਕੇ ਦਿੱਤੀ ਟੋਟਲ ਅਬ ਸ਼ੁਰੂ ਤੋਂ ਲੈ ਕੇ ਅੱਜ ਤਾਈਂ ਸਿਰਫ ਇਹ ਸਿੱਖਾਂ ਨੂੰ ਮਾਰ ਲਈ ਸਾਨੂੰ ਮਾਰ ਲਈ ਇਹ ਡੇਰਿਆਂ ਨੂੰ ਬੁਧਾਦੇ ਆ ਸੈਂਟਰ ਦੇ ਇਸ਼ਾਰੇ ਤੇ ਜਿਹੜਾ ਵੀ ਮੁੱਖ ਮੰਤਰੀ ਬੰਦਾਲ ਸੈਂਟਰ ਦੇ ਇਸ਼ਾਰੇ ਤੇ ਚੱਲਦਾ ਅਤੇ ਉਹਨਾਂ ਨੂੰ ਖੁਸ਼ ਕਰ ਲਈ ਸਾਨੂੰ ਤਾਂ ਕਰ ਹੁਣ ਤਾਂ ਇਹੋ ਹੀ ਵਰਤਾਰਾ ਲਗਾਤਾਰ ਅਗਲੀ ਰਣਨੀਤੀ ਇਹਨਾਂ ਦੀ ਇਸ ਕਰਕੇ ਪੁੱਤਲੇ ਅਗਲੀ ਰਣਨੀਤੀ ਆ ਕਿ ਕਿਸਾਨ ਯੂਨੀਅਨ ਇਕੱਠੀਆਂ ਹੋਈ ਜਾਂਦੀਆਂ ਆ ਪਹਿਲਾਂ ਇਹ ਵੀ ਚਲੋ ਵਿਚਾਰ ਸੀ ਕੋ ਕਿਤੇ ਸੀ ਕੋ ਕਿਤੇ ਸੀ ਤੇ ਜਿੱਦਾਂ ਇਕੱਠੇ ਹੋ ਗਏ ਗਾਂ ਜੋ ਪਰਬਤਾਂ ਨੂੰ ਚੰਗਾ ਲੱਗਾ ਮੋਰਚਾ ਲਾਵਾਂਗੇ ਦੂਜੀ ਮੇਰੀ ਬੇਨਤੀ ਆ ਵੀ ਇਹ ਕੋਈ ਦਿੱਲੀ ਵਾਲਾ ਮੋਰਚਾ ਨਹੀਂਗਾ ਦਿੱਲੀ ਵਾਲਾ ਮੋਰਚਾ ਹੋਰ ਸੀ ਜਿਹੜੇ ਲੀਡਰ ਆਪਾਂ ਇਹਨਾਂ ਕੋ ਕਦੇ ਨਹੀਂ ਆਉਂਦੇ ਆ ਉਹਨਾਂ ਲੀਡਰਾਂ ਦੇ ਤੋਂ ਪਿੱਛੇ ਹਟ ਜਾਣਾ ਜਦੋਂ ਚੀਜ਼ ਚੱਲਦੀ ਆ ਨਾ ਚੜਾਈ ਆ ਉਦੋਂ ਸਾਰੇ ਆਉਂਦੇ ਜਦੋਂ ਚੜਾਈ ਲਾਦਿਆ ਸਾਡੀਆਂ ਜ਼ਮੀਨਾਂ ਆ ਅਸੀਂ ਦੇ ਇਥੇ ਵੜਾਂਗੇ ਵੀ ਸਰ ਵੀ ਦੇਾਂਗੇ ਤੇ ਇਥੇ ਬੁਖਤ ਆ ਕੇ ਕਿਹੜਾ ਦੂਰੋਂ ਦੀ ਸੇਵਾਦਾਰ ਕਿੱਥੇ ਆ ਜਾਣਗੇ ਸਿਰਫ ਸਾਨੂੰ ਅਸੀਂ ਤਹਈਆ ਕੀਤਾ ਆ ਇਹ ਤਹਈਆ ਕਰਨ ਦੀ ਲੋੜ ਨਹੀਂ ਇਹ ਜਿਹੜਾ ਮੋਰਚਾ ਕੋਈ ਔਖਾ ਮੋਰਚਾ ਨਹੀਂਗਾ ਇਹ ਫਟੇ ਹੋ ਜਾਣਾ ਸਿਰਫ ਇਹ ਸਾਡੀ ਥੋੜੀ ਜਿਹੀ ਕਮਜ਼ੋਰੀ ਦੇ ਨਾਲ ਇੱਥੇ ਤੱਕ ਪਹੁੰਚਿਆ ਜਿਹੜੇ ਇੱਥੇ ਨਹੀਂ ਹੋ ਸਕਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ